ਮੈਂ ਜੀ Sunita Garg, Garg Typhoid Clinic, Barnala. ਅੱਜ ਤਾਂ ਆਪਾਂ ਗੱਲ ਕਰਦੇ ਹਾਂ ਪਾਣੀ ਝਾਰਾ। ਪਾਣੀ ਝਾਰਾ ਕਿਉਂ ਹੁੰਦਾ, ਇਹਦੇ ਕਾਰਨ ਕੀ ਆ, ਇਹਦਾ ਇਲਾਜ ਕੀ ਹੈਗਾ। ਪਾਣੀ ਝਾਰੇ ਦੇ ਵਿੱਚ ਕੀ ਹੁੰਦਾ ਗਾ ਵੀ ਬੁਖਾਰ ਹੋਣ ਲੱਗ ਜਾਂਦਾ, ਕਿਸੇ ਵੇਲੇ ਤਾਂ ਹਲਕਾ ਜਿਹਾ ਹੋ ਜਾਂਦਾ, ਕਿਸੇ ਵੇਲੇ ਤੇਜ਼ ਵੀ ਹੋ ਜਾਂਦਾ ਗਾ। ਤਾਂ ਇਹਦੇ ਵਿੱਚ ਕੀ ਹੈ, ਇੱਕ ਨਾ ਮਤਲਬ ਕਿ ਖਾਰਸ਼, ਇਚਿੰਗ ਹੋਣ ਲੱਗ ਜਾਂਦੀ ਹੈ, ਕਿਸੇ ਟਾਈਮ ਥੋੜ੍ਹੇ ਬਹੁਤਾ ਥਾਂ 'ਤੇ ਹੋਣ ਲੱਗ ਜਾਂਦੀ ਆ, ਜਾਂ ਮਤਲਬ ਕਿ ਜਿਵੇਂ ਬਰੀਕ ਬਰੀਕ ਜਿਹੇ ਜਿਵੇਂ ਦਾਣੇ, ਜਿਵੇਂ ਪਿੱਤ ਹੁੰਦੀ ਹੈ, ਇਸ ਤਰ੍ਹਾਂ ਵੀ ਹੋਣ ਲੱਗ ਜਾਂਦੇ ਨੇ। ਤਾਂ ਇਹਦੇ ਵਿੱਚ ਮਤਲਬ ਕਿ ਘਬਰਾਹਟ ਪੇਸ਼ੈਂਟ ਬਹੁਤ ਜ਼ਿਆਦਾ ਮੰਨਦਾ, ਚਿੱਤ ਕਾਹਲੇ ਪੈਂਦਾ ਉਹਦਾ ਜਦੋਂ ਖਾਰਸ਼ ਹੁੰਦੀ ਆ ਜਾਂ ਬੁਖਾਰ ਹੁੰਦਾ ਗਾ, ਭੁੱਖ ਵੀ ਨਹੀਂ ਲੱਗਦੀ, ਜੀ ਕੱਚਾ, ਉਲਟੀ ਵਾਲਿਆਂ ਵਾਂਗੂ ਕਾਫੀ ਉਹਨੂੰ ਪ੍ਰੋਬਲਮ ਹੁੰਦੀ ਆ ਅਤੇ ਬੁਖਾਰ ਕਿਸੇ ਵੇਲੇ ਤੇਜ਼ ਵੀ ਹੋ ਜਾਂਦਾ ਗਾ। ਤਾਂ ਉਹ 5-7 ਦਿਨ ਪੂਰੇ ਮਤਲਬ ਕਿ ਪ੍ਰੋਬਲਮ 'ਚ ਰਹਿੰਦਾ ਗਾ। ਇਹਦੇ ਵਾਸਤੇ ਵੀ ਦਵਾਈ ਵੀ ਜ਼ਰੂਰੀ ਆ ਅਤੇ ਖਾਣ ਪੀਣ ਵੀ ਸਹੀ ਹੋਣਾ ਚਾਹੀਦਾ। ਖਾਣ ਪੀਣ ਸਹੀ ਇਹਦੇ ਵਿੱਚ ਕੀ ਆ ਵੀ ਆਪਾਂ ਗਰਮ ਕੋਸਾ ਪਾਣੀ ਪੀਣਾ ਗਾ, ਤਾਂ ਹਲਕੀ ਜਿਹੀ ਡਾਈਟ ਲੈਣੀ ਆ, ਜਿਵੇਂ ਦਾਲ ਲੈ ਲਈ ਬਿਨਾਂ ਮਿਰਚ ਤੋਂ, ਹਲਕਾ ਜਿਹਾ ਨਮਕ ਪਾ ਕੇ ਦਾਲ ਨਾਲ ਮਤਲਬ ਕਿ ਥੋੜ੍ਹੀ ਬਹੁਤੀ ਰੋਟੀ ਲੈ ਲਈ, ਜਾਂ ਉਹਦਾ ਸੌਂਫ ਇਲਾਇਚੀ ਪਾ ਕੇ ਥੋੜ੍ਹੀ ਚਾਹ ਲੈ ਲਈ, ਜਾਂ ਦਲੀਆ ਲੈ ਲਿਆ। ਤਾਂ ਇਹ ਮਤਲਬ ਕਿ ਜ਼ਿਆਦਾ ਜ਼ਿਆਦਾ ਠੰਡੀ ਚੀਜ਼ ਤਾਂ ਕੁਛ ਵੀ ਨਹੀਂ ਖਾਣਾ ਹੈਗਾ, ਗਰਮ ਚੀਜ਼ ਹੀ ਖਾਣੀ ਹੈਗੀ, ਜਿਹਦੇ ਨਾਲ ਕਿ ਪੇਸ਼ੈਂਟ ਠੀਕ ਰਹੇ। ਤਾਂ ਬੁਖਾਰ ਤੋਂ ਕੀ ਹੁੰਦਾ ਗਾ, ਜਿਵੇਂ ਆਪਾਂ ਦਵਾਈ ਲੈਣੀ ਪੈਂਦੀ ਹੈ ਬੁਖਾਰ ਤੋਂ ਦਵਾਈ, ਤਾਂ ਬੁਖਾਰ ਦੀ ਦਵਾਈ ਜ਼ਰੂਰ ਲੈਣੀ ਚਾਹੀਦੀ ਹੈ ਡਾਕਟਰ ਤੋਂ, ਜਿੰਨੀ ਵੀ ਹੋ ਸਕਦਾ ਹੈ। ਕਿਸੇ ਵੇਲੇ ਜ਼ਿਆਦਾ ਵੀ ਪ੍ਰੋਬਲਮ ਹੋ ਜਾਂਦੀ ਹੈ, ਇਸ ਕਰਕੇ ਦਵਾਈ ਜ਼ਰੂਰੀ ਆ। ਘਰੇਲੂ ਉਪਾਅ ਜ਼ਰੂਰ ਕਰਨੇ ਨਾਲ ਨਾਲ ਚਾਹੀਦੇ ਆ, ਫਿਰ ਹੀ ਦਵਾਈ ਕੰਮ ਕਰਦੀ ਆ। ਤਾਂ ਇਸ ਕਰਕੇ ਇਹ ਵੀ ਨਹੀਂ ਹੁੰਦਾ ਵੀ ਆਪਾਂ ਬਿਲਕੁਲ ਨਾ ਖਾਈਏ, ਫਿਰ ਉੱਠਣ ਬੈਠਣ ਦੀ ਤਕਲੀਫ ਹੁੰਦੀ ਆ, ਚੱਕਰ ਵੀ ਆਉਂਦੇ ਨੇਗੇ। ਇਸ ਕਰਕੇ ਵੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਿੰਨਾ ਕੁ ਵੀ ਜੀਅ ਕਰਦਾ ਗਾ, ਉਨਾ ਕੁ ਖਾਣਾ ਪੀਣਾ ਜ਼ਰੂਰੀ ਹੈਗਾ। ਬਸ ਆਪਦਾ ਖਾਣ ਪੀਣ ਦਾ ਇਹੀ ਹੈ ਵੀ ਬਾਹਰਲੀ ਚੀਜ਼ ਨਹੀਂ ਖਾਣੀ, ਫਰੈਸ਼ ਖਾਣਾ ਖਾਣਾ ਗਾ, ਤਾਜ਼ਾ ਖਾਣਾ ਗਾ ਅਤੇ ਪਾਣੀ ਵੀ ਉਬਾਲ ਕੇ ਲੈਣਾ। ਅਤੇ ਬਾਕੀ ਜੇ ਖਾਰਸ਼ ਵਗੈਰਾ ਹੁੰਦੀ ਆ, ਜਿਵੇਂ ਆਪਣਾ ਲੋਸ਼ਨ ਹੁੰਦਾ ਇਚਿੰਗ ਤੋਂ, ਉਹ ਲਾ ਸਕਦੇ ਹੈਗੇ। ਤਾਂ ਇਹੀ ਗੱਲਾਂ ਦਾ ਪਰਹੇਜ਼ ਹੁੰਦਾ ਗਾ। ਤਾਂ ਇਹ ਜ਼ਰੂਰ ਅਮਲ ਕਰਨਾ ਚਾਹੀਦਾ ਇਹਨੂੰ। ਇਹ ਨਹੀਂ ਸੋਚਣਾ ਵੀ ਹਲਕਾ ਜਿਹਾ ਬੁਖਾਰ ਹੀ ਆ, ਚਲੋ ਕੋਈ ਗੱਲ ਨਹੀਂ, ਜਾਂ ਮਤਲਬ ਕਿ ਆਪਾਂ ਗੌਰ ਨਹੀਂ ਕਰਦੇ ਹੈਗੇ ਉਸ ਟਾਈਮ, ਤਾਂ ਇਹ ਕੰਮ ਕਾਫੀ ਖਰਾਬ ਹੋ ਜਾਂਦਾ ਫਿਰ। ਇਸ ਕਰਕੇ ਇਹਦੀ ਦਵਾਈ ਜ਼ਰੂਰੀ ਆ। ਤਾਂ ਬਾਕੀ ਅਸੀਂ ਵੀ ਪਾਣੀ ਝਾਰੇ ਦੀ ਦਵਾਈ ਦਿੰਦੇ ਹੈਗੇ। ਜੇ ਫਿਰ ਵੀ ਤੁਹਾਨੂੰ ਕਿਸੇ ਵੇਲੇ ਲੱਗਦਾ ਗਾ ਵੀ ਪਾਣੀ ਝਾਰਾ ਜਾਂ ਟਾਈਫਾਇਡ ਆ, ਜਾਂ ਕਿਸੇ ਵੇਲੇ ਪਾਲਾ ਲੱਗ ਕੇ ਬੁਖਾਰ ਚੜ੍ਹਦਾ ਗਾ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। ਤਾਂ ਸਾਡਾ ਨੰਬਰ ਦਿੱਤਾ ਹੋਇਆ ਗਾ, ਦਵਾਈ ਅਸੀਂ ਭੇਜ ਵੀ ਦਿੰਦੇ ਹੈਗੇ। ਤਾਂ ਬਾਕੀ ਜੋ ਵੀ ਗੱਲ ਕਰਨੀ ਆ ਤੁਸੀਂ ਫੋਨ 'ਤੇ ਕਰ ਸਕਦੇ ਹੋ।